ਬੋਲ ਮਹਾਮਾਈ ਭਗਵਤੀ ਮਾਤਾ ਚਿੰਤਪੁਰਨੀ ਜੀ ਕੀ ਜੈ। ਲੈ ਵੀ ਪਿਆਰੇ ਭਗਤ ਜਨੋ, ਅੱਜ ਤੁਹਾਨੂੰ ਨਵੇਂ ਬਲੌਗ ਦੇ ਵਿੱਚ ਮਾਤਾ ਚਿੰਤਪੁਰਨੀ ਜੀ ਦੇ ਕਰਾਉਣੇ ਆ ਦਰਸ਼ਨ, ਤਾਂ ਵੀਡੀਓ ਨੂੰ ਐਂਡ ਤੱਕ ਦੇਖਦੇ ਰਹੋ। ਜਿੱਥੇ ਚਿੰਤਪੁਰਨੀ ਧਾਮ ਦੇ ਵਿੱਚ ਮਾਤਾ ਜੀ ਦੇ ਚਰਨ ਡਿੱਗੇ ਸਨ, ਉਹ ਇਸ ਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਜਿੱਥੇ ਬਹੁਤ ਹੀ ਤਾਦਾਦ ਦੇ ਵਿੱਚ ਸੰਗਤਾਂ ਸ਼ਰਧਾਲੂ ਪਹੁੰਚਦੇ ਨੇ ਤੇ ਆਪਣੀਆਂ ਜੋ ਸੁੱਖਾਂ ਤੇ ਜੋ ਸਮਾਨ ਪ੍ਰਸ਼ਾਦ ਲੈ ਕੇ ਆਉਂਦੇ ਨੇ ਤਾਂ ਉਰੇ ਚੜਾਇਆ ਜਾਂਦਾ। ਤੇ ਸਾਹਮਣੇ ਤੁਸੀਂ ਮਾਤਾ ਚਿੰਤਪੁਰਨੀ ਧਾਮ ਜੀ ਦੇ ਸਾਹਮਣੇ ਦਰਸ਼ਨ ਕਰ ਸਕਦੇ ਹੋ ਜੀ। ਤਾਂ ਬੋਲੋ ਮਾਤਾ ਚਿੰਤਪੁਰਨੀ ਜੀ ਕੀ ਜੈ। ਬੋਲ ਮਾਤਾ ਚਿੰਤਪੁਰਨੀ ਕੀ ਜੈ। ਲੈ ਵੀ ਸਾਥੀ ਪਿਆਰਿਓ, ਅੱਜ ਦਾ ਬਲੌਗ ਬਹੁਤ ਹੀ ਵਧੀਆ ਹੋਣ ਜਾ ਰਿਹਾ ਹੈ, ਜਿਸ ਦੇ ਵਿੱਚ ਆਪਾਂ ਤੁਹਾਨੂੰ ਮਾਤਾ ਚਿੰਤਪੁਰਨੀ ਜੀ ਦੇ ਕਰਾਵਾਂਗੇ ਦਸਤਖਤ, ਜੋ ਕਿ ਪਿੰਡ ਮੰਡੇਰ ਤੋਂ ਚੱਲ ਕੇ ਆਪਾਂ ਨੈਣਾ ਦੇਵੀ ਪਹੁੰਚੇ ਸੀ। ਨੈਣਾ ਦੇਵੀ ਤੋਂ ਫੇਰ ਆਪਾਂ ਪਹੁੰਚੇ ਹਾਂ ਊਨੇ ਤੋਂ ਚਿੰਤਪੁਰਨੀ ਦੇ ਦਰਬਾਰ ਦੇ ਵਿੱਚ। ਤੁਸੀਂ ਦੇਖ ਰਹੇ ਹੋ ਜੋ ਕਿ ਬਹੁਤ ਹੀ ਭਾਰੀ ਮਾਤਰਾ ਦੇ ਵਿੱਚ ਸ਼ਰਧਾਲੂ ਚੱਲ ਕੇ ਆਏ ਹੋਏ ਨੇ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਹੀ ਜ਼ਿਆਦਾ ਗਰਮੀ ਪੈ ਰਹੀ ਸੀ, ਤਾਂ ਸ਼ਰਧਾਲੂ ਇਸ ਤਰ੍ਹਾਂ ਭੱਜੇ ਨੇ ਪਹਾੜਾਂ ਵੱਲ ਕਿ ਕੁਛ ਨਾ ਕੁਛ ਸਰੀਰ ਨੂੰ ਠੰਡਕ ਮਿਲ ਜੇ। ਕੋਈ ਆਪਣੀ ਮਾਂ ਦੇ ਨਾਲ, ਕੋਈ ਆਪਣੇ ਪੁੱਤਰ ਦੇ ਨਾਲ, ਕੋਈ ਆਪਣੇ ਘਰ ਵਾਲੀ ਦੇ ਨਾਲ, ਕੋਈ ਮਾਤਾ ਦੇ ਨਾਲ, ਕੋਈ ਪਿਤਾ ਦੇ ਨਾਲ, ਕੋਈ ਚਾਚੇ ਨਾਲ, ਕੋਈ ਤਾਏ ਨਾਲ, ਕੋਈ ਮਾਸੀ ਨਾਲ, ਕੋਈ ਮਾਸੜ ਨਾਲ, ਵੱਖ-ਵੱਖ ਆਪਣੇ ਭੈਣ ਭਰਾਵਾਂ ਨਾਲ, ਰਿਸ਼ਤੇਦਾਰਾਂ ਨਾਲ ਚੱਲ ਕੇ ਮਾਈ ਦੇ ਦਰਬਾਰ ਤੇ ਪਹੁੰਚੇ ਹੋਏ ਨੇ। ਕੋਈ ਪਤਿੰਦਰ ਸਾਈਕਲ ਤੇ ਆ ਰਿਹਾ ਹੈ, ਕੋਈ ਪੈਦਲ ਆ ਰਿਹਾ ਹੈ, ਕੋਈ ਮੋਟਰਸਾਈਕਲ ਤੇ ਆ ਰਿਹਾ ਹੈ, ਕੋਈ ਬੱਸ ਤੇ ਆ ਰਿਹਾ ਹੈ, ਕੋਈ ਗੱਡੀ ਲੈ ਕੇ ਆ ਰਿਹਾ ਹੈ। ਜਿਹਨੂੰ ਵੀ ਜਿਸ ਤਰ੍ਹਾਂ ਦਾ ਸਾਧਨ ਮਿਲਦਾ ਹੈ, ਉਹ ਉਸੇ ਸਾਧਨ ਤੇ ਮਾਤਾ ਦੇ ਸਤਪੀਠ ਮੰਦਰ ਸ੍ਰੀ ਭਗਵਤੀ ਮਾਤਾ ਚਿੰਤਪੁਰਨੀ ਜੀ ਹਿਮਾਚਲ ਪ੍ਰਦੇਸ਼ ਦੇ ਵਿੱਚ ਪਹੁੰਚ ਰਹੇ ਨੇ ਭਗਤ ਜਨ। ਤੇ ਬਣੇ ਰਹੋ ਵੀਡੀਓ ਤੇ, ਤੇ ਵੀਡੀਓ ਨੂੰ ਤੁਹਾਨੂੰ ਐਂਡ ਤੱਕ ਸਾਰੀ ਜਾਣਕਾਰੀ ਦੇਵਾਂਗੇ ਜੀ ਤੁਹਾਨੂੰ ਅੱਜ ਇੱਕ ਨਵੇਂ ਬਲੌਗ ਦੇ ਵਿੱਚ। ਲੈ ਵੀ ਪਿਆਰੇ ਭਗਤ ਜਨੋ, ਤੁਹਾਨੂੰ ਦੱਸਣ ਜਾ ਰਹੇ ਆਪਾਂ ਕਿ ਇਹ ਮਾਂ ਚਿੰਤਪੁਰਨੀ ਧਾਮ ਹਿਮਾਚਲ ਪ੍ਰਦੇਸ਼ ਦੇ ਵਿੱਚ ਸਥਿਤ ਹੈ। ਮਾਤਾ ਚਿੰਤਪੁਰਨੀ ਧਾਮ ਇਹ ਇਕਵੰਜਾ ਸੱਤ ਪੀਠਾਂ ਦੇ ਵਿੱਚੋਂ ਇੱਕ ਪੀਠ ਮੰਨਿਆ ਜਾਂਦਾ ਜੀ, ਜਿਸ ਦੇ ਵਿੱਚ ਮਾਤਾ ਸਤੀ ਜੀ ਦੇ ਚਰਨ ਡਿੱਗੇ ਸੀ। ਉਸ ਚਰਨਾਂ ਦੇ ਨਾਮ ਨਾਲ ਇੱਥੇ ਮਾਤਾ ਚਿੰਤਾਪੁਰਨੀ ਜੀ ਦਾ, ਇਸ ਧਾਮ ਦਾ ਨਾਮ ਮਾਤਾ ਚਿੰਤਾਪੁਰਨੀ ਜੀ ਰੱਖਿਆ ਗਿਆ ਹੈ। ਤੇ ਇੱਥੇ ਮਾਤਾ ਜੀ ਦੇ ਚਰਨ ਸੁਸ਼ੋਭਿਤ ਹਨ, ਜਿੱਥੇ ਬਹੁਤ ਹੀ ਸ਼ਰਧਾਲੂ ਭਗਤ ਜਨ ਆ ਕੇ ਮਾਤਾ ਜੀ ਦੇ ਚਰਨਾਂ ਦੇ ਵਿੱਚ ਅਰਦਾਸਾਂ ਕਰਦੇ ਹਨ। ਤੇ ਉਸ ਤੋਂ ਬਾਅਦ ਆਪਾਂ ਅੱਗੇ ਲੈ ਕੇ ਚੱਲਦੇ ਹਾਂ, ਜੋ ਕਿ ਮੋਟਰਸਾਈਕਲ ਤੇ ਵੱਖ-ਵੱਖ ਸੰਗਤ ਤੁਰ ਕੇ ਬਹੁਤ ਹੀ ਭਾਰੀ ਮਾਤਰਾ ਦੇ ਵਿੱਚ ਉਰੇ ਪਹੁੰਚੀ ਹੋਈ ਹੈ ਜੀ। ਤੇ ਵੱਖ-ਵੱਖ ਜਿਵੇਂ ਨੈਣਾ ਦੇਵੀ, ਚਿੰਤਾਪੁਰਨੀ, ਜਵਾਲਾ ਜੀ, ਤੁਹਾਨੂੰ ਇਹ ਤਿੰਨ ਧਾਮਾਂ ਬਾਰੇ ਦੱਸਦੇ ਹਾਂ। ਜਿੱਥੇ ਨੈਣਾ ਦੇਵੀ ਧਾਮ ਹੈ ਜੀ, ਉੱਥੇ ਮਾਤਾ ਸਤੀ ਜੀ ਦੇ ਨੈਣ ਡਿੱਗੇ ਸੀ ਤੇ ਉੱਥੇ ਨੈਣਾ ਦੇਵੀ ਧਾਮ ਦਾ ਨਾਮ ਰੱਖਿਆ ਗਿਆ। ਤੇ ਇਹ ਚਿੰਤਾਪੁਰਨੀ ਜਿਸ ਮੰਦਿਰ ਦੇ ਵਿੱਚ ਆਪਾਂ ਜਾ ਰਹੇ ਹਾਂ, ਬਹੁਤ ਭਾਰੀ ਮਾਤਰਾ ਦੇ ਵਿੱਚ ਬੱਸਾਂ ਸਰਕਾਰੀ ਭਾਈ ਇਹ ਰੋਡ ਦੇ ਉੱਪਰ ਫਿਰਦੀਆਂ ਨੇ ਸੰਗਤ ਦੇ ਵਿੱਚੇ, ਕੋਈ ਦਿੱਕਤ ਨਹੀਂ। ਉੱਤੇ ਕਦੇ ਮੀਂਹ ਪੈ ਜਾਂਦਾ ਹੈ, ਕਦੇ ਹਟ ਜਾਂਦਾ, ਕਦੇ ਮੀਂਹ ਪੈ ਜਾਂਦਾ, ਕਦੇ ਹਟ ਜਾਂਦਾ। ਇਹ ਜਿਹੜੇ ਮੋਟਰਸਾਈਕਲਾਂ ਵਾਲੇ ਵੀਰ ਨੇ, ਇਹ ਵੀ ਕਈਆਂ ਨੇ ਤਾਂ ਸਲੈਂਸਰ ਖੋਲ ਰੱਖਿਆ, ਪਰ ਪਰ ਕੰਨ ਖਾਈ ਜਾਂਦੇ ਨੇ। ਕਈਆਂ ਦੇ ਤਾਂ ਮੋਟਰਸਾਈਕਲ ਇਹੋ ਜਿਹੇ ਨੇ ਨਾ, ਮਗਰੋਂ ਚਿੱਟਾ ਧੂੰਆਂ ਮਾਰਦੇ ਨੇ। ਕਿਸੇ ਦਾ ਪਤਾ ਨਹੀਂ ਇੰਜਣ ਖਰਾਬ ਹੈ, ਪਤਾ ਨਹੀਂ ਕੋਈ ਮਗਲੈਲ ਜ਼ਿਆਦਾ ਖਾਂਦਾ। ਮਾਂ ਦੇ ਪੁੱਤਾਂ ਨੇ ਨਾ ਪਹਾੜਾਂ ਨੂੰ ਤਾਂ ਪ੍ਰਦੂਸ਼ਣ ਕਰਨੀ ਕਰਨਾ ਹੈ। ਤੇ ਇੱਥੇ ਆਮ ਜਿਹੜੀ ਆਮ ਜਨਤਾ ਤੁਰ ਕੇ, ਸੰਗਤ ਤੁਰ ਕੇ ਮਾਤਾ ਦੇ ਦਰਬਾਰ ਵੱਲ ਜਾਂਦੀ ਹੈ, ਉਹਨਾਂ ਦੀਆਂ ਅੱਖਾਂ ਤੇ ਨੱਕਾਂ ਵਿੱਚ ਦੀ ਉਹ ਚਿੱਟਾ ਧੂੰਆਂ ਐਨ ਕੌੜਾ ਕੌੜਾ, ਮਾਂ ਦੇ ਪੁੱਤ ਜਿਹੜਾ ਖਾਧਾ ਹੋਇਆ ਲੰਗਰ ਹੈ, ਉਹ ਐਨ ਉਸ ਚਿੱਟੇ ਧੂੰਏ ਦੇ ਗਰਦੇ ਨਾਲ ਜਮਾਂ ਅੰਦਰ ਉਹਦੇ ਉੱਤੇ ਪਰਤ ਬਿਠਾ ਦਿੰਦੇ ਨੇ ਚਿੱਟੇ ਧੂੰਏ ਦੀ। ਜਿਹੜੇ ਨੱਕ ਦੇ ਵਾਲ ਹੁੰਦੇ ਨੇ, ਜਿਹੜੇ ਬਜ਼ੁਰਗ ਦੇ ਵਾਲ ਹੁੰਦੇ ਨੇ ਕਿਸੇ ਦੇ ਚਿੱਟੇ, ਐਨ ਕਾਲੇ ਪੀਲੇ ਕਰ ਦਿੰਦੇ ਨੇ। ਬਹੁਤ ਜ਼ਿਆਦਾ ਭੈੜਾ, ਬਹੁਤ ਤਕੜੇ ਬਾਈ ਉਰੇ ਬਹੁਤ ਹੀ ਸ਼ਰਧਾ ਨਾਲ ਸੰਗਤਾਂ ਵੱਲੋਂ, ਭਗਤ ਜਨਾਂ ਵੱਲੋਂ ਲੰਗਰ ਲਗਾਏ ਹੋਏ ਨੇ ਹਰੇਕ ਹੀ ਪ੍ਰਕਾਰ ਦਾ। ਉਰੇ ਖਾਣ ਨੂੰ ਲੰਗਰ ਤੇ ਭੋਜਨ ਤਿਆਰ ਮਿਲਦਾ ਜੀ, ਕਿਸੇ ਵੀ ਪ੍ਰਕਾਰ ਦਾ, ਜਿਹੀ ਜੀ ਮਰਜ਼ੀ ਤੁਹਾਡੀ ਇੱਛਾ। ਦੇਖੋ, ਐਂ ਤਾਂ ਇੱਛਾ ਸਾਰੀਆਂ ਪੂਰੀਆਂ ਵੀ ਨਹੀਂ ਹੁੰਦੀਆਂ ਜੇ ਸੋਚਿਆ ਜਾਵੇ, ਪਰ ਹਰੇਕ ਭਾਂਤ ਦਾ ਜੋ ਅੱਜ ਅੱਜ ਦੇ ਜ਼ਮਾਨੇ ਵਿੱਚ ਸਵਾਦਿਸ਼ਟ ਭੋਜਨ ਆਮ ਆਪਾਂ ਹੋਟਲਾਂ ਵਗੈਰਾ ਦੇ ਵਿੱਚ ਛਕਦੇ ਰਹਿੰਦੇ, ਤਾਂ ਉਰੇ ਲੰਗਰਾਂ ਦੇ ਵਿੱਚ ਵਾਧੂ ਭੋਜਨ ਮਿਲਦਾ ਹੈ। ਗੁਲਾਬ ਜਾਮਣ, ਟਿੱਕੀ, ਦਹੀਂ ਭੱਲਾ, ਨਿਊਡਲ, ਮੱਕੀ ਦੀ ਰੋਟੀ, ਜਲੇਬੀਆਂ, ਪਕੌੜੇ, ਬਾਲੋ ਸ਼ਾਹੀਆਂ, ਬਿਸਕੁਟ, ਇਹੋ ਜਿਹਾ ਸਮਾਨ ਆ ਬਾਈ ਤੁਹਾਨੂੰ ਦੱਸੇ ਨਹੀਂ ਸਕਦੇ, ਕਿਉਂਕਿ ਉਰੇ ਗਜਰੇਲਾ, ਖੀਰ, ਛੋਲੇ ਪੂਰੀਆਂ ਹੈ, ਬਹੁਤ ਹੀ ਜ਼ਿਆਦੇ ਇੰਨਾ ਸਮਾਨ ਬਣਿਆ ਹੋਇਆ ਹੈ ਕਿ ਹਰ ਇੱਕ ਲੰਗਰ ਦੇ ਵਿੱਚ ਆਪਾਂ ਖੜ ਕੇ ਖਾ ਵੀ ਨਹੀਂ ਸਕਦੇ। ਭਾਂਤ ਭਾਂਤ ਦਾ ਭੋਜਨ ਮਿੱਤਰੋ, ਆ ਜਾਓ ਖਾ ਜਾਓ, ਸੰਗਤਾਂ ਵਾਸਤੇ ਬਣਾਇਆ ਭੋਜਨ। ਐ ਮਾਰਦੇ ਨੇ ਰੁਕੇ ਵੀਰੋ, ਬਹੁਤ ਸੰਗਤਾਂ ਨਾਲ ਪ੍ਰੇਮ ਪਿਆਰ ਦੇ ਨਾਲ। ਤਾਂ ਇੱਥੇ ਹੁਣ ਆਪਾਂ ਜੇ ਇਕੱਠਾਂ ਦੇ ਹਿਸਾਬ ਨਾਲ ਮੰਨੀਏ ਤਾਂ ਭਾਈ ਇੱਥੇ ਚੋਰੀਆਂ ਠੱਗੀਆਂ ਵਾਲੇ ਵੀ ਬਹੁਤ ਆਉਂਦੇ ਨੇ। ਕਿਸੇ ਦਾ ਬਟੂਆ ਨਿਕਲ ਗਿਆ, ਕਿਸੇ ਦਾ ਮੋਬਾਇਲ ਨਿਕਲ ਗਿਆ, ਕੋਈ ਡੇਗ ਗਿਆ, ਕਿਸੇ ਦਾ ਕੱਢ ਲਿਆ, ਕਿਸੇ ਦਾ ਕਿਵੇਂ, ਕਿਸੇ ਦਾ ਕਿਵੇਂ। ਇਹ ਵੀ ਬਾਈ ਬਹੁਤ ਜ਼ਿਆਦੇ ਅੱਜ ਕੱਲ੍ਹ ਇਕੱਠਾਂ ਦੇ ਵਿੱਚ ਭਾਈ ਉਹਨਾਂ ਨੇ ਵੀ ਆਪਦੇ ਬਿਜ਼ਨਸ ਨੇ ਉਹਨਾਂ ਦੇ, ਜੇ ਮੰਨਿਆ ਜਾਵੇ ਉਹਨਾਂ ਨੇ ਵੀ ਆਪਦਾ ਰੁਜ਼ਗਾਰ ਚਲਾਉਣਾ। ਆਹ ਦੇਖ ਲਓ, ਇੰਨੀ ਜ਼ਿਆਦਾ ਭੀੜ ਹੈ ਕਿ ਇੱਕ ਦੂਜੇ ਦੇ ਵਿੱਚ ਐਨ ਖਹਿ ਖਹਿ ਤੁਰਦੇ ਨੇ। ਫਿਰ ਵੀ ਮਾਤਾ ਰਾਣੀ ਦੇ ਦਰਬਾਰ ਤੇ ਸੰਗਤਾਂ ਦੁੱਖ ਤਕਲੀਫਾਂ ਲੈ ਕੇ ਪਹੁੰਚਦੀਆਂ ਨੇ ਤੇ ਇੰਨੀ ਭੀੜ ਦੇ ਵਿੱਚ ਮਾਤਾ ਰਾਣੀ ਜੀ ਦੇ ਦਰਸ਼ਨ ਕਰਕੇ ਹੀ ਆਹ ਦੇਖ ਲਓ, ਜਿਵੇਂ ਸਾਹਮਣੇ ਤੁਸੀਂ ਦੇਖ ਰਹੇ ਹੋ ਫਗਵਾੜੇ ਵਾਲਿਆਂ ਦੀ ਧਰਮਸ਼ਾਲਾ ਹੈ ਬਾਈ ਇਹ। ਇਹਨਾਂ ਦੇ ਵਿੱਚ ਕਾਜੂ, ਬਦਾਮ, ਕਿਸ਼ਮਿਸ਼ ਦਾ ਦੁੱਧ, ਉਹ ਅੱਜ ਕੱਲ੍ਹ ਜਿਹੜਾ ਸੌ ਰੁਪਈਏ ਦਾ ਇੱਕ ਗਲਾਸ ਜਿਹਾ ਦਿੰਦੇ ਹੁੰਦੇ ਨੇ, ਕਈ ਥਾਵੇਂ ਦੇਖਿਆ ਆਪਾਂ ਨੇ ਵੀਡੀਓ ਦੇ ਵਿੱਚ, ਉਹ ਵੱਡੀ ਸਾਰੀ ਕੜਾਹੀ ਜੀ ਦੇ ਵਿੱਚ ਘੱਟੋ ਘੱਟ ਤਿੰਨ ਚਾਰ ਘੰਟੇ ਉਹਨੂੰ ਗਰਮ ਕਰ ਲਾਉਂਦੇ ਨੇ। ਗਰਮ ਕਰਕੇ ਐਨ। ਤੇ ਸਾਰਿਆਂ ਨੂੰ ਪਹਿਲਾਂ ਤੁਹਾਨੂੰ ਇਹ ਬੇਨਤੀ ਹੈ ਕਿ ਇਸ ਕਮੈਂਟ ਦੇ ਵਿੱਚ ਉਹ ਦੁੱਧ ਦੇ ਵਿੱਚ ਕਾਜੂ, ਬਦਾਮ, ਕਿਸ਼ਮਿਸ਼ ਇਹ ਚੀਜ਼ਾਂ ਪਾਈਆਂ ਜਾਂਦੀਆਂ ਨੇ ਤੇ ਇੱਕ ਚੀਜ਼ ਹੋਰ ਪਾਈ ਜਾਂਦੀ ਹੈ ਜੋ ਬਹੁਤ ਹੀ ਜ਼ਿਆਦਾ ਮਹਿੰਗੀ ਹੈ। ਸਟਾਕ ਦੇ ਹਿਸਾਬ ਨਾਲ ਉਹ ਬਹੁਤ ਹੀ ਜ਼ਿਆਦਾ ਮਹਿੰਗਾ ਹੈ, ਐਂ ਲਾ ਲਓ ਵੀ ਲੱਖ ਰੁਪਈਏ ਕਿੱਲੋ ਹੈ ਉਹ। ਉਹ ਦੁੱਧ ਦੇ ਵਿੱਚ ਪਾਇਆ ਜਾਂਦਾ ਹੈ। ਤਾਂ ਕਮੈਂਟ ਦੇ ਵਿੱਚ ਤੁਸੀਂ ਜ਼ਰੂਰ ਲਿਖਿਓ ਤੇ ਜੈ ਮਾਤਾ ਦੀ ਕਮੈਂਟ ਦੇ ਵਿੱਚ ਲਿਖਣੀ ਨਾ ਭੁੱਲਿਓ। ਤੇ ਆਜੋ ਆਪਾਂ ਲੈ ਕੇ ਚੱਲਾਂਗੇ ਨਾਲ ਤੁਹਾਨੂੰ ਮੰਦਿਰ ਵੱਲ, ਨਾਲੇ ਤੁਹਾਨੂੰ ਦੱਸਦੇ ਵਗੇ ਚੱਲਾਂਗੇ। ਤੇ ਇਹ ਚਿੰਤਪੁਰਨੀ ਧਾਮ ਹੈ ਜੋ ਇਹ ਪਹਾੜਾਂ ਦੇ ਵਿੱਚ ਸਥਿਤ ਹੈ। ਇੱਥੇ ਦਰਸ਼ਨ ਕਰਨ ਲਈ ਬਹੁਤ ਹੀ ਜ਼ਿਆਦਾ ਮਾਤਰਾ ਦੇ ਵਿੱਚ ਲੱਖਾਂ ਕਰੋੜਾਂ ਦੇ ਵਿੱਚ ਸੰਗਤ ਪਹੁੰਚਦੀ ਹੈ ਜੀ। ਮਾਤਾ ਜੀ ਦੇ ਬਹੁਤ ਹੀ ਅਲੱਗ ਆਧਿਕਤ ਪਹੁੰਚਣ ਤੇ ਪ੍ਰਾਪਤੀ ਹੁੰਦੀ ਹੈ ਜੀ। ਪਿਆਰੇ ਭਗਤ ਜਨੋ, ਦੇਵੀ ਦੇਵਤਿਆਂ ਤੇ ਆਸੁਰੂ ਦੇ ਨਾਲ ਇੱਕ ਯੁੱਧ ਆਰੰਭ ਹੋ ਗਿਆ, ਜੋ ਕਿ ਉਹ ਖਤਮ ਹੋਣ ਦਾ ਨਾਂ ਨਹੀਂ ਲੈ ਰਿਹਾ ਸੀ। ਜਦੋਂ ਉਹਨਾਂ ਦਾ ਯੁੱਧ ਚੱਲਿਆ, ਇਹ ਮੰਨ ਲਓ ਕਿ ਉਹ ਸੌ ਸਾਲ ਤੱਕ ਯੁੱਧ ਚੱਲਦਾ ਰਿਹਾ, ਇੰਨਾ ਲੰਬਾ ਚੱਲਿਆ ਜੀ। ਅਤੇ ਦੇਵਤਾ ਗਣ ਆਸੁਰੂਆਂ ਤੋਂ ਹਾਰ ਗਏ। ਤੁਸੀਂ ਸਮਝ ਗਏ ਹੋਣੇ ਕਿ ਇਹ ਯੁੱਧ ਜੋ ਆਸਰੂ ਕਹਿ ਲਓ ਤੁਸੀਂ, ਤਾਂ ਉਹ ਜਿੱਤ ਗਏ, ਵਿਜੇ ਪ੍ਰਾਪਤ ਕਰ ਗਏ ਯੁੱਧ ਦੇ ਵਿੱਚ, ਤਾਂ ਦੇਵੀ ਦੇਵਤੇ ਇਸ ਦੇ ਵਿੱਚ ਹਾਰ ਗਏ। ਮੰਨ ਲਓ ਵੀ ਦੈਂਤ ਇਸ ਯੁੱਧ ਦੇ ਵਿੱਚ ਜਿੱਤ ਗਏ, ਤਾਂ ਦੈਂਤਾਂ ਨੇ ਯੁੱਧ ਜਿੱਤਣ ਤੋਂ ਬਾਅਦ ਜੋ ਇੰਦਰ ਦੇਵ ਦੇ ਸਿੰਘਾਸਣ ਤੇ ਸੁਰਗਤੀ ਵੱਡੇ ਵੱਡੇ ਉਹਨਾਂ ਦੇ ਪੰਜਾਬੀ ਚ ਲਾ ਲਓ ਵੀ ਜਿਵੇਂ ਦੇਵੀ ਦੇਵਤਿਆਂ ਦੀਆਂ ਵੱਡੀਆਂ ਵੱਡੀਆਂ ਕੁਰਸੀਆਂ ਤੀਆਂ, ਉਦੋਂ ਵੀ ਰਾਜਬਾਈ ਚੱਲਦਾ ਹੁੰਦਾ ਸੀ। ਤਾਂ ਦੈਂਤਾਂ ਨੇ ਦੇਵੀ ਦੇਵਤਿਆਂ ਨੂੰ ਸਵਰਗਾਂ ਦੇ ਵਿੱਚੋਂ ਕੱਢ ਕੇ ਭਜਾਤਾ, ਜਿੱਥੇ ਆਪ ਬਿਰਾਜਮਾਨ ਹੋ ਗਏ ਭਾਈ ਉਹ। ਤਾਂ ਦੇਵੀ ਦੇਵਤੇ ਹੁਣ ਆਪਣੀ ਆਮ ਧਰਤੀ ਤੇ ਟਾਈਮ ਕੱਢਣ ਲੱਗ ਗਏ। ਜਿਵੇਂ ਕੋਈ ਤਕੜਾ ਬੰਦਾ ਗਰੀਬ ਨੂੰ ਕੱਢਦਾ ਹੁੰਦਾ, ਫਿਰ ਉਹ ਕਿਸੇ ਐਸੇ ਸਥਾਨ ਤੇ ਜਾ ਕੇ ਟਾਈਮ ਪਾਸ ਤਾਂ ਕਰਦੀ ਹੈ। ਤਾਂ ਸਮਾਂ ਬਿਤਾਉਣ ਲੱਗੇ। ਤਾਂ ਉਸ ਤੋਂ ਬਾਅਦ ਉਹਨਾਂ ਨੇ ਇੱਕ ਇਕੱਠ ਕਰਿਆ। ਇਕੱਠ ਕਰਕੇ ਉਹਨਾਂ ਨੇ ਆਖਿਆ ਵੀ ਐਂ ਤਾਂ ਕੰਮ ਚੱਲਣਾ ਨਹੀਂ, ਕਿਉਂਕਿ ਉਹ ਤਾਂ ਹੁਣ ਦੈਂਤਾਂ ਦਾ ਕੰਮ ਹੁੰਦਾ ਭਾਈ ਅੱਤਿਆਚਾਰ ਕਰਨਾ, ਨੱਚਣਾ ਕੁੱਦਣਾ ਤੇ ਵੱਖ-ਵੱਖ ਹੁਣ ਉਹਨਾਂ ਨੇ ਖਾਣਾ ਪੀਣਾ ਬਣਾਉਣਾ, ਉਹ ਤਾਂ ਪਤਾ ਵੀ ਸਿਸਟਮ ਹਿਲਾ ਦੇਣਗੇ। ਤਾਂ ਦੇਵੀ ਦੇਵਤਿਆਂ ਨੇ ਕਿਰਾਏਵਾੜੀ ਕਰਕੇ ਵਿਸ਼ਨੂੰ ਭਗਵਾਨ ਜੀ ਨੂੰ ਬੁਲਾਇਆ। ਇਕੱਠੇ ਹੋ ਗਏ ਸਾਰੇ ਵੀ ਆਪਾਂ ਭਾਈ ਹੁਣ ਕੀ ਕਰ ਸਕਦੇ ਹਾਂ। ਤਾਂ ਉਹਨਾਂ ਨੇ ਸ਼ਿਵ ਭਗਵਾਨ ਜੀ ਨੂੰ ਵੀ ਬੁਲਾਇਆ।
ਤੇ ਉਸ ਤੋਂ ਬਾਅਦ ਤਾਂ ਦੇਵਤਾ ਗਣ ਇਕੱਠੇ ਹੋ ਕੇ ਵਿਸ਼ਨੂੰ ਜੀ ਕੋਲੇ ਗਏ ਤਾਂ ਵਿਸ਼ਨੂੰ ਜੀ ਨੂੰ ਕਿਹਾ ਕਿ ਹੇ ਵਿਸ਼ਨੂੰ ਜੀ, ਸਾਡਾ ਦੁੱਖ ਨਿਵਾਰਨ ਕਰੋ। ਤਾਂ ਵਿਸ਼ਨੂੰ ਜੀ ਨੇ ਕਿਹਾ ਕਿ ਆਪਾਂ ਸ਼ਿਵ ਭਗਵਾਨ ਜੀ ਕੋਲੇ ਚੱਲਦੇ ਹਾਂ ਤੇ ਉਹਨਾਂ ਤੋਂ ਪੁੱਛਦੇ ਹਾਂ। ਤਾਂ ਸ਼ਿਵ ਭਗਵਾਨ ਜੀ ਕੋਲੇ ਗਏ ਤਾਂ ਸ਼ਿਵ ਭਗਵਾਨ ਜੀ ਨੇ ਕਿਹਾ ਕਿ ਆਪਾਂ ਤੁਸੀਂ ਸਾਰੇ ਇਕੱਠੇ ਹੋ ਕੇ ਦੇਵੀ ਦਾ ਉਚਾਰਨ ਕਰੋ। ਤਾਂ ਸਾਰੇ ਇਕੱਠੇ ਹੋ ਕੇ ਦੇਵੀ ਦਾ ਉਚਾਰਨ ਕਰਨ ਲੱਗੇ। ਜਦੋਂ ਸਾਰੇ ਦੇਵੀ ਦੇਵਤਾ ਦੇਵੀ ਦਾ ਉਚਾਰਨ ਕਰਨ ਲੱਗੇ ਤਾਂ ਉਸ ਤੋਂ ਬਾਅਦ ਬਰਮਾ, ਵਿਸ਼ਨੂੰ, ਮਹੇਸ਼ ਤਿੰਨੇ ਦੇਵੋਂ ਦੇ ਅੰਦਰੋਂ ਇੱਕ ਦੇਵ ਪ੍ਰਗਟ ਹੋਇਆ, ਜੋ ਦੇਖਦੇ ਹੀ ਦੇਖਦੇ ਇੱਕ ਦੇਵੀ ਦੇ ਰੂਪ ਵਿੱਚ ਪ੍ਰਗਟ ਹੋ ਗਿਆ ਅਤੇ ਇਸ ਰੂਪ ਦੇਵ ਪ੍ਰਗਟ ਇਸ ਰੂਪ ਨੂੰ ਇੱਕ ਕੁਝ ਸ਼ਕਤੀਆਂ ਭੇਟ ਕੀਤੀਆਂ, ਕਿਉਂਕਿ ਸਾਰੇ ਦੇਵੀ ਦੇਵਤਾ ਉੱਥੇ ਖੜੇ ਤੇ ਤਾਂ ਉਸ ਦੇਵੀ ਰੂਪ ਨੂੰ ਕੁਝ ਦੇਵਤਿਆਂ ਨੇ ਮਤਲਬ ਸ਼ਕਤੀਆਂ ਭੇਟ ਕਰੀਆਂ, ਵੱਖ-ਵੱਖ ਸ਼ਕਤੀਆਂ ਭੇਟ ਕਰੀਆਂ ਉਹਨੂੰ, ਕਿਉਂਕਿ ਉਹਨਾਂ ਨੇ ਦੈਂਤਾਂ ਨਾਲ ਯੁੱਧ ਲੜਨਾ ਸੀ। ਤਾਂ ਜਿੰਨੀਆਂ ਵੀ ਸ਼ਕਤੀਆਂ, ਮਤਲਬ ਜਦੋਂ ਆਪਾਂ ਕਿਸੇ ਵੀਰ ਨੂੰ ਜਾਂ ਕਿਸੇ ਯੋਧੇ ਨੂੰ ਜੰਗ ਦੇ ਵਿੱਚ ਭੇਜਣਾ ਹੋਵੇ ਤਾਂ ਉਹਨੂੰ ਫੁੱਲ ਹਥਿਆਰਬੰਦ ਕਰਕੇ ਭੇਜਣਾ ਪੈਂਦਾ, ਕਿਉਂਕਿ ਪਤਾ ਨਹੀਂ ਉਹਨੂੰ ਕਿਸ ਟਾਈਮ ਕਿਸੇ ਚੀਜ਼ ਦੀ ਲੋੜ ਪੈ ਜੇ, ਤਾਂ ਉਹਦੇ ਕੋਲੇ ਸਾਰੇ ਸ਼ਸਤਰ ਪੂਰੇ ਹੋਣੇ ਚਾਹੀਦੇ ਨੇ। ਇਸ ਕਰਕੇ ਉਹ ਸਾਰੇ ਦੇਵੀ ਦੇਵਤਿਆਂ ਨੇ ਜਿਨ੍ਹਾਂ ਜਿਨ੍ਹਾਂ ਕੋਲੇ ਵਧੀਆ ਵਧੀਆ ਵੱਖ-ਵੱਖ ਚੀਜ਼ਾਂ ਦੇ ਵਰਦਾਨ ਤੇ ਤਾਂ ਉਹ ਦੇਵੀ ਨੂੰ ਭੇਟ ਕਰਨੇ ਸ਼ੁਰੂ ਕਰਤੇ ਜੀ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਜੋ ਮਾਤਾ ਚਿੰਤਪੁਰਨੀ ਜੀ ਦੇ ਦਰਬਾਰ ਦੇ ਅੰਦਰ ਆਪਾਂ ਤੁਸੀਂ ਦਰਸ਼ਨ ਕਰ ਸਕਦੇ ਹੋ ਪ੍ਰਵੇਸ਼ ਦਵਾਰ ਦੇ ਜੀ, ਜਿੱਥੇ ਬਹੁਤ ਹੀ ਭਾਰੀ ਮਾਤਰਾ ਦੇ ਵਿੱਚ ਸੰਗਤਾਂ ਤੇ ਸ਼ਰਧਾਲੂ ਪਹੁੰਚੇ ਹੋਏ ਨੇ। ਤੇ ਇਹ ਪਿੱਪਲ ਹੈ, ਜਿਸ ਪਿੱਪਲ ਦੇ ਥੱਲੇ ਮਾਤਾ ਚਿੰਤਪੁਰਨੀ ਜੀ ਦੇ ਚਰਨ ਹਨ ਜੀ, ਤੇ ਵੱਖ-ਵੱਖ ਆਲੇ ਦੁਆਲੇ ਦੇਵੀ ਦੇਵਤੇ ਬਿਰਾਜਮਾਨ ਹਨ, ਜਿੱਥੇ ਬਹੁਤ ਹੀ ਸੰਗਤਾਂ ਭਾਰੀ ਮਾਤਰਾ ਦੇ ਵਿੱਚ ਮੱਥਾ ਟੇਕ ਕੇ ਤਾਂ ਬਾਹਰਲੀ ਸਾਈਡ ਬਹੁਤ ਹੀ ਸੁੰਦਰ ਮਾਤਾ ਭਵਨ ਸਜਾਇਆ ਹੋਇਆ ਜੀ। ਤੇ ਵੱਖ-ਵੱਖ ਜਗ੍ਹਾ ਤੇ ਸੇਵਾਦਾਰ ਆਪਣੀ ਸੇਵਾ ਨਿਭਾ ਰਹੇ ਨੇ ਤੇ ਪੁਲਿਸ ਪ੍ਰਸ਼ਾਸਨ ਵੀ ਵੱਖ-ਵੱਖ ਜਗ੍ਹਾ ਤੇ ਆਪਣੀ ਸੇਵਾ ਨਿਭਾਈ ਜਾ ਰਿਹਾ ਹੈ।